ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਸ ਸਮੇਂ ਅਸੀਂ ਮੁੱਖ ਮੰਤਰੀ Bhagwant Mann ਦੇ ਜੱਦੀ ਪਿੰਡ ਸਤੌਜ ਦੇ ਵਿੱਚ ਖੜ੍ਹਿਆਂਗੇ, ਜਿੱਥੇ ਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇਗੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪਿੰਡ ਦੀ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਗਏ ਨੇ ਤੇ ਉੱਪਰ ਚੜ੍ਹ ਕੇ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਨੀਚੇ ਵੀ ਜਿਹੜੇ ਪ੍ਰਦਰਸ਼ਨਕਾਰੀ ਨੂੰ ਮੌਜੂਦ ਨੇ, ਗੱਲ ਕਰ ਦਿਆਂਗੇ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਹੂੰ
ਮੈਂ ਨਵੀਂ ਬੇਰੁਜ਼ਗਾਰ ਪੀਟੀਆਈ ਯੂਨੀਅਨ ਦਾ ਮੈਂਬਰ ਹਾਂ ਜੀ।
ਹੂੰ
ਤੇ ਸਾਡੀ ਜਿਹੜੀ ਪੀਟੀਆਈ ਟੀਚਰਾਂ ਦੀ ਭਰਤੀ ਆ, ਉਹ ਦੋ ਹਜ਼ਾਰ ਇੱਕੀ ਦੇ ਵਿੱਚ ਇਸ਼ਤਿਹਾਰ ਆਇਆ ਸੀਗਾ, ਪਰ ਉਹ ਇਸ਼ਤਿਹਾਰ ਹੀ ਬਣ ਕੇ ਰਹਿ ਗਿਆ।
ਹੂੰ
ਹਜੇ ਤੱਕ ਸਰਕਾਰ ਨੇ ਪੋਰਟਲ ਓਪਨ ਨਹੀਂ ਕਰਿਆ ਹੈਗਾ।
ਹੂੰ
ਤਿੰਨ ਸਾਲ ਦੇ ਬੀਤ ਜਾਣ ਦੇ ਬਾਅਦ ਵੀ ਸਰਕਾਰ ਨੇ ਸਾਡੀ ਭਰਤੀ ਵੱਲ ਭਰਤੀ ਕਰਨ ਦਾ ਕੋਈ ਰੁੱਖ ਨਹੀਂ ਕਰਿਆ ਹੈਗਾ।
ਹੂੰ।
ਜਦੋਂ ਕਿ ਸਾਡੇ ਨਾਲ ਜਿਹੜਾ ਦੂਸਰੀ ਭਰਤੀ ਨਿਕਲੀ ਸੀ ਈਟੀਟੀ ਦੀ, ਉਹ ਭਰਤੀ ਆ ਜਿਹੜੀ ਉਹ ਜੁਆਇਨਿੰਗ ਲੈਟਰ ਵੀ ਲੈ ਗਏ। ਤੇ
ਪਰ ਪਿੱਛੇ ਜੇ ਤਾਂ ਜਿਹੜੇ ਸਿੱਖਿਆ ਮੰਤਰੀ ਸੀ ਉਹਨਾਂ ਨੇ ਬਕਾਇਦਾ ਜਿਹੜਾ ਹੁਣ ਤੱਕ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ ਨੇ ਉਹਦਾ ਇੱਕ ਬਹੁਤ ਵੱਡਾ ਜਿਹੜਾ ਲਿਸਟ ਜਾਰੀ ਕੀਤੀ ਸੀ ਕਿ ਇੰਨੀਆਂ ਜਿਹੜੀਆਂ ਨੌਕਰੀਆਂ ਨੇ ਉਹ ਹੁਣ ਤੱਕ ਸਰਕਾਰ ਦੇ ਚੁੱਕੀ ਹੈਗੀ।
ਬਿਲਕੁਲ ਜੀ, ਸਾਡੀ ਭਰਤੀ ਤੇ ਕੋਈ ਗੌਰ ਨਹੀਂ ਕੀਤਾ ਜਾਂਦਾ।
ਹੂੰ
ਜਦੋਂ ਬਾਰ-ਬਾਰ ਅਸੀਂ ਪ੍ਰੋਟੈਸਟ ਕਰ ਰਹੇ ਹਾਂਗੇ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਬਾਡੀ ਹੈਗੀ ਪੀਟੀਆਈ ਯੂਨੀਅਨ ਦਾ ਪ੍ਰੋਟੈਸਟ ਹੈਗਾ ਹਰ ਇੱਕ ਜ਼ਿਲ੍ਹੇ ਦੇ ਵਿੱਚ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ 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 ਹੂੰ
ਪਤਾ ਨਹੀਂ ਕਿੱਥੇ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਪੰਜਾਹ ਹਜ਼ਾਰ ਭਰਤੀ ਰੁਜ਼ਗਾਰ ਦੇਤਾ, ਬਿਲਕੁਲ ਵੀ ਰੁਜ਼ਗਾਰ ਨਹੀਂ ਦਿੱਤਾ ਹੈਗਾ।
ਹੂੰ ਹੂੰ ਹੂੰ
ਅਸੀਂ ਆਹ ਅੱਜ ਇੱਥੇ ਸੀਐਮ ਦੇ ਪਿੰਡ ਦੇ ਵਿੱਚ ਆਉਣ ਨੂੰ ਮਜਬੂਰ ਹੋ ਗਏ, ਸਾਰੇ ਆਪੋ ਆਪਣਾ ਕੰਮ ਛੱਡ ਕੇ ਆਏਂਗੇ। ਅਸੀਂ ਇਸ ਤਰ੍ਹਾਂ ਬੇਰੁਜ਼ਗਾਰੀ ਦੀ ਜਿਹੜੀ ਮਾਰ ਆ ਉਹ ਝੱਲ ਰਹੇ ਹਾਂ, ਸਾਰੇ ਬੇਰੁਜ਼ਗਾਰ ਨੌਜਵਾਨ ਆ ਅਸੀਂ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਭਰਤੀ ਆ ਉਹ ਪੋਰਟਲ ਓਪਨ ਕਰਕੇ ਉਹਦੀ ਜਿਹੜੀ ਭਰਤੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਜਾਵੇ।
ਪਰ ਜੇ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਦੇ ਜਿਹੜਾ ਸੰਗਰੂਰ ਦੀ ਰਿਹਾਇਸ਼ ਆ ਉਹਦੇ ਬਾਹਰ ਧਰਨੇ ਲੱਗਦੇ ਆ ਜਾਂ ਚੰਡੀਗੜ੍ਹ ਧਰਨੇ ਲੱਗਦੇ ਆ, ਤਾਂ ਤੁਸੀਂ ਇਹ ਪਿੰਡ ਦੀ ਟੈਂਕੀ ਕਿਉਂ ਚੁਣੀ ਹੈਗੀ?
ਸਾਡੀ ਆਵਾਜ਼ ਨਹੀਂ ਸੁਣੀ ਗਈ ਜੀ।
ਹੂੰ
ਅਸੀਂ ਸੰਗਰੂਰ ਵੀ ਪ੍ਰੋਟੈਸਟ ਕੀਤਾ ਸੀਗਾ, ਉੱਥੇ ਵੀ ਅਸੀਂ ਸੀਐਮ ਰਿਹਾਇਸ਼ ਅੱਗੇ ਵੀ ਅਸੀਂ ਪ੍ਰੋਟੈਸਟ ਕੀਤਾ ਸੀ।
ਹੂੰ ਹੂੰ
ਸਾਨੂੰ ਮਜਬੂਰਨ ਹੋ ਕੇ ਸੀਐਮ ਦੇ ਜਿਹੜੇ ਪਿੰਡ ਆ ਉਹ ਆਉਣਾ ਪੈ ਗਿਆ ਕਿ ਸਾਡੀ ਆਵਾਜ਼ ਆ ਜਿਹੜੀ, ਹੋ ਸਕਦਾ ਜਿਹੜੇ ਸੀਐਮ ਮਾਨ ਨੇ ਉਹ ਇੱਥੋਂ ਸੁਣ ਲੈਣ।
ਹੂੰ ਹੂੰ ਪਰ ਬਾਈ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਉੱਪਰ ਬੈਠੇ ਆ ਨੌਜਵਾਨ, ਗਰਮੀ ਬਹੁਤ ਹੈਗੀ, ਤਾਂ ਕੋਈ ਵੀ ਇਦਾਂ ਦਾ ਹਾਦਸਾ ਵਾਪਰ ਸਕਦਾ ਹੈਗਾ।
ਬਿਲਕੁਲ ਜੀ ਬਿਲਕੁਲ, ਸਾਨੂੰ ਹੁਣ ਦੋ ਤਿੰਨ ਘੰਟੇ ਹੋ ਚੁੱਕੇ ਨੇ, ਦੋ ਨੌਜਵਾਨ ਸਾਡੇ ਟੈਂਕੀ ਉੱਪਰ ਚੜ੍ਹੇ ਹੋਏ ਨੇ।
ਹਾਂ ਹੂੰ ਹੂੰ
ਹੁਣ ਸਾਡੀ ਇੱਥੇ ਕੋਈ ਵੀ ਸਾਡੀ ਸੁਣਵਾਈ ਨਹੀਂ ਕਰ ਰਿਹਾ।
ਤੁਹਾਨੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ ਮਿਲਣ ਆਇਆ ਹੁਣ ਤੱਕ?
ਪ੍ਰਸ਼ਾਸਨਿਕ ਅਧਿਕਾਰੀ ਐਸਐਚਓ ਸਾਹਿਬ ਆਏ ਸੀਗੇ, ਕਹਿੰਦੇ ਨੇ ਤੁਹਾਡੀ ਮੀਟਿੰਗ ਕਰਾ ਦੇਣਾ।
ਹੂੰ
ਅਸੀਂ ਆਖਿਆ ਸਾਨੂੰ ਰਿਟਰਨ ਦੇ ਵਿੱਚ ਦਵਾਓ, ਸਾਨੂੰ ਰਿਟਰਨ ਦੇ ਵਿੱਚ ਦਵਾਓ, ਮੀਟਿੰਗ ਸਾਡੀ ਕਰਵਾਓ ਤਾਂ ਸਾਡਾ ਜਿਹੜਾ।
ਹੂੰ ਤਾਂ ਤੁਹਾਡਾ ਮੰਗ ਇਹੀ ਹੈ ਵੀ ਤੁਹਾਡਾ ਜਿਹੜੀ ਤੁਹਾਡੀ ਭਰਤੀ ਹੈ ਉਹਦਾ ਪੋਰਟਲ ਸਰਕਾਰ ਜਾਰੀ ਕਰੇ।
ਹਾਂਜੀ ਹਾਂਜੀ, ਸਾਡੀ ਮੇਨ ਮੰਗ ਇਹੀ ਹੈ ਸਰ ਵੀ ਜਿਹੜੀ ਸਾਡੀ ਭਰਤੀ ਹੈਗੀ ਦੋ ਹਜ਼ਾਰ ਪੀਟੀਆਈ ਦੀ, ਉਹਦਾ ਪੋਰਟਲ ਆਨਲਾਈਨ ਕੀਤਾ ਜਾਵੇ ਤੇ ਅਸੀਂ ਜਿਹੜੇ ਨੇ ਮੰਨ ਕੇ ਚੱਲੋ।
ਹੂੰ ਪਰ ਹੁਣ ਤੱਕ ਤੁਹਾਡੀ ਕਿਸੇ ਮੰਤਰੀ ਨਾਲ ਕਿਸੇ ਨਾਲ ਤਾਂ ਮੀਟਿੰਗ ਹੋਈ ਹੋਵੇਗੀ, ਕਿਉਂਕਿ ਸਿੱਖਿਆ ਮੰਤਰੀ ਨੇ, ਮੁੱਖ ਮੰਤਰੀ ਨੇ ਜਾਂ ਸਰਕਾਰ ਦੇ ਜਿਹੜੇ ਸਾਰੇ ਮੰਤਰੀ ਨੇ ਉਹ ਤਾਂ ਕਹਿ ਰਹੇ ਨੇ ਕਿ ਸਭ ਤੋਂ ਵੱਧ ਜਿਹੜੀਆਂ ਨੌਕਰੀਆਂ ਨੇ ਉਹ ਸਾਡੀ ਸਰਕਾਰ ਦੇ ਵਿੱਚ ਮਿਲੀਆਂ ਨੇਗੀਆਂ।
ਸਾਡੀਆਂ ਸਰ ਹੁਣ ਤੱਕ ਬਹੁਤ ਜ਼ਿਆਦਾ ਮੀਟਿੰਗਾਂ ਹੋ ਚੁੱਕੀਆਂ ਨੇ ਸਿੱਖਿਆ ਮੰਤਰੀ ਸਾਹਿਬ ਨਾਲ।
ਹੂੰ
ਉਹਦੇ ਵਿੱਚ ਬਸ ਉਹ ਇਹੀ ਗੱਲ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਗੱਲ ਚੱਲ ਰਹੀ ਹੈ, ਪ੍ਰੋਸੈਸ ਚੱਲ ਰਿਹਾ, ਪਰ ਸਾਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸਰ ਵੀ ਉਹ ਪ੍ਰੋਸੈਸ ਹੈ ਕਿੱਥੇ, ਕਿੱਥੇ ਖੜ੍ਹਾ।
ਹੂੰ ਹੂੰ ਪਰ ਪਰ ਉਹ ਤਾਂ ਇਹ ਗੱਲ ਕਹਿੰਦੇ ਆ ਕਿ ਕੁਝ ਜਿਹੜੇ ਹੈਗੇ ਆ ਬੇਰੁਜ਼ਗਾਰ ਵੀ ਉਹ ਤਾਂ ਮੁਰਦਾਬਾਦ ਹੀ ਉਹਨਾਂ ਨੇ ਸਾਰੀ ਉਮਰ ਕਰਨੀ, ਉਹ ਤਾਂ ਇੱਥੋਂ ਤੱਕ ਕਹਿ ਰਹੇ ਹੈਗੇ।
ਅਸੀਂ ਨਹੀਂ ਸਰ, ਦੇਖੋ ਉਹਨਾਂ ਨੇ ਫਿਰ ਆਪਣੇ ਵੱਲੋਂ ਵੀ ਦੇਖ ਲਿਖ ਕੇ ਦਿੱਤਾ ਸੀਗਾ ਸਾਡੀ, ਉਹਨਾਂ ਨੇ ਦੋ ਹਜ਼ਾਰ ਅਨਾਉਂਸ ਕਰਤੀ ਤਾਂ ਉਹਨੂੰ ਸਿਰੇ ਤਾਂ ਨਹੀਂ ਚੜ੍ਹਿਆ ਸਰ।
ਹੂੰ ਹੂੰ
ਆਪਦੇ ਮੂੰਹੋਂ ਸਿੱਖਿਆ ਮੰਤਰੀ ਸਾਹਿਬ ਨੇ ਇਹ ਗੱਲ, ਪੋਸਟਰ ਵੀ ਛਾਪੇ ਨੇ ਉਹਨਾਂ ਨੇ ਬਕਾਇਦਾ ਸਰਕਾਰ ਦੇ ਵਿੱਚ, ਉਹਦੇ ਵਿੱਚ ਲੱਗੇ ਨੇਗੇ ਤੇ ਉਹ ਪੋਸਟ ਪੋਸਟਰ ਪੋਸਟਰ ਬਣ ਕੇ ਹੀ ਰਹਿ ਗਏ।
ਹੂੰ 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 ਤਾਂ ਵੀਰ ਜੀ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਤੁਸੀਂ ਇੱਥੇ ਖੜੇ ਹੋ, ਗਰਮੀ ਬਹੁਤ ਜ਼ਿਆਦਾ ਹੈਗੀ, ਉੱਪਰ ਤੁਹਾਡੇ ਸਾਥੀ ਨੇਗੇ, ਕੋਈ ਵੀ ਇਸ ਤਰ੍ਹਾਂ ਦੀ ਕੋਈ ਜਿਹੜੀ ਘਟਨਾ ਹੈਗੀ ਉਹ ਵਾਪਰ ਸਕਦੀ ਹੈਗੀ।
ਚਲੋ ਬਾਈ ਜੀ, ਸਭ ਤੋਂ ਪਹਿਲਾਂ ਅਸੀਂ ਇਹੀ ਕਹਿਣਾ ਹੈਗੇ, ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਪਿੰਡਾਂ ਵਾਲੇ ਹਾਂ, ਸਾਨੂੰ ਗਰਮੀ ਗੁਰਮੀ ਤਾਂ ਲੱਗਦੀ ਹੈ ਨਹੀਂ ਗੀ, ਕਿਉਂਕਿ ਉਹ ਵੀ ਪਿੰਡਾਂ ਦੇ ਵਿੱਚੋਂ ਨਿਕਲ ਕੇ ਗਏ ਨੇਗੇ।
ਹੂੰ ਹਾਂ ਹਾਂ ਹੂੰ
ਤੇ ਇੱਥੇ ਆਉਣ ਦਾ ਜਿਹੜਾ ਮਕਸਦ ਹੈਗਾ, ਕਿਉਂਕਿ ਜਿਹੜੇ ਸਾਡੇ ਪੰਜਾਬ ਨੂੰ ਲੀਡ ਕਰ ਰਹੇ ਨੇ, ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਇੱਥੋਂ ਦੇ ਨੇ, ਤੇ ਅਸੀਂ ਜਿਹੜੀਆਂ ਮੰਗਾਂ ਮੰਗਣੀਆਂ ਨੇ ਉਹਨਾਂ ਤੋਂ ਹੀ ਮੰਗਣੀਆਂ ਨੇ, ਤੇ ਅਸੀਂ ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਜਿਹੜੀਆਂ ਮਨਾਉਣੀਆਂ ਨੇ, ਉਹ ਅਸੀਂ ਇਹਨਾਂ ਦੇ ਆਪਣੇ ਪਿੰਡ ਆ ਕੇ ਮਨਾ ਰਹੇ ਹਾਂਗੇ।
ਹੂੰ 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 ਤਾਂ ਪਰ ਹੁਣ ਕਿੰਨਾ ਕੁ ਟਾਈਮ ਇੱਥੇ ਬੈਠੋਗੇ, ਕਿਉਂਕਿ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਨਹੀਂ ਕਰਦਾ ਜਾਂ ਟਾਈਮ ਹੋ ਜਾਂਦਾ ਹੈਗਾ ਤਾਂ ਕਿੰਨਾ ਟਾਈਮ ਇੱਥੇ ਬੈਠੋਗੇ, ਅੱਗੇ ਕਿੰਨਾ ਟਾਈਮ ਪ੍ਰਦਰਸ਼ਨ ਜਾਰੀ ਰਹੂਗਾ?
ਦੇਖੋ ਜੀ, ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈਗੀ, ਉਹ ਸਾਡੀ ਸਿੱਖਿਆ ਮੰਤਰੀ ਸਾਹਿਬ ਨਾਲ ਜਿਹੜੀ ਮੀਟਿੰਗ ਹੈਗੀ ਉਹ ਕਰਵਾਉਣ ਦੇ ਲਈ ਉਹਨਾਂ ਦੀ ਗੱਲ ਚੱਲ ਰਹੀ ਹੈਗੀ, ਤੇ ਜਦੋਂ ਸਾਨੂੰ ਲਿਖ ਆਪਣਾ ਲਿਖਤੀ ਦੇ ਵਿੱਚ ਮਿਲ ਜਾਂਦਾ, ਅਸੀਂ ਨਾਲ ਦੀ ਨਾਲ ਜਿਹੜਾ ਆਪਣਾ ਪ੍ਰੋਟੈਸਟ ਹੈਗਾ ਇਹ ਉਹਨੇ ਟਾਈਮ ਲਈ ਬੰਦ ਕਰ ਦਾਂਗੇ।
ਹੂੰ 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 ਹੂੰ
ਤੇ ਪਰ ਜੇਕਰ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਨਹੀਂ ਮੰਗੀਆਂ ਮੰਨੀਆਂ ਜਾਂਦੀਆਂ ਹੈਗੀਆਂ, ਤਾਂ ਜਿਹੜਾ ਇਹ ਆਪਣਾ ਰੋਸ ਹੈਗਾ ਇਹ ਹੋਰ ਤੇਜ਼ ਕੀਤਾ ਜਾਊਗਾ।
ਹੂੰ ਹੂੰ
ਤੇ ਪੂਰੇ ਪੰਜਾਬ ਦੇ ਵਿੱਚ ਅੱਜ ਵੀ ਅਲੱਗ-ਅਲੱਗ ਜਗ੍ਹਾ 'ਤੇ ਜਿਹੜਾ ਰੋਸ ਪ੍ਰਦਰਸ਼ਨ ਉਹ ਕੀਤਾ ਗਿਆ ਹੈਗਾ, ਇਕੱਲਾ ਸਿਰਫ ਇੱਥੇ ਨਹੀਂ, ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ ਪੰਜ ਤੋਂ ਲੈ ਕੇ ਛੇ ਥਾਵੇਂ ਇਹ ਕੀਤਾ ਗਿਆ ਹੈਗਾ।
ਹੂੰ ਪਰ ਜਿਹੜੇ ਤੁਹਾਡੇ ਸਾਥੀ ਉੱਪਰ ਚੜ੍ਹੇ ਨੇਗੇ, ਉਹ ਖਾਣਾ ਵਗੈਰਾ ਜਾਂ ਜੇ ਕੋਈ ਹੋਰ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਉਹ ਫਿਰ ਕਿਸ ਤਰ੍ਹਾਂ ਉੱਪਰ ਬੈਠਣਗੇ?
ਨਹੀਂ ਦੇਖੋ, ਸਾਡੀ ਮੰਗ ਹੈਗੀ ਜਿਹੜੀ ਇਹ ਨਹੀਂ ਮੰਨੀ ਜਾਂਦੀ, ਜਿਹੜਾ ਖਾਣਾ ਵਗੈਰਾ ਉਹ ਅਸੀਂ ਕੋਈ ਗੱਲ ਨਹੀਂ ਦੇਖਾਂਗੇ, ਤੇ ਬਾਕੀ ਉਹੀ ਗੱਲ ਆ ਗਈ ਪਿੰਡਾਂ ਵਾਲਿਆਂ ਦੇ ਇੱਕ ਦੋ ਦਿਨ ਝੱਲ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਜੇ ਭੁੱਖ ਹੜਤਾਲ ਕਰਨੀ ਪਈ ਤਾਂ ਭੁੱਖ ਹੜਤਾਲ ਵੀ ਕੀਤੀ ਜਾਊਗੀ।
ਹੂੰ ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਕਿ ਜੇਕਰ ਭੁੱਖ ਹੜਤਾਲ ਕਰਨੀ ਪਈ ਉਹ ਵੀ ਕਰਨੀ ਪਵੇਗੀ ਇਹਨਾਂ ਨੂੰ।
ਹਾਂਜੀ ਹਾਂ।
ਪਰ ਉਹ ਤਸਵੀਰ ਉੱਪਰ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜੇ ਦੋ ਜਿਹੜੇ ਇਹਨਾਂ ਦੇ ਸਾਥੀ ਨੇਗੇ ਉੱਪਰ ਬੈਠੇ ਨੇਗੇ। ਤਾਂ ਜੇ ਇਸ ਸਮੇਂ ਗੱਲ ਕੀਤੀ ਜਾਵੇ ਤਾਂ ਜਿਹੜੀ ਗਰਮੀ ਹੈਗੀ, ਜਿਹੜੀ ਹੀਟ ਵੇਵ ਹੈਗੀ, ਕਿਤੇ ਨਾ ਕਿਤੇ ਮੌਸਮ ਵੱਲ ਵਿਭਾਗ ਵੱਲੋਂ ਉਹਦਾ ਅਲਰਟ ਜਾਰੀ ਆ, ਪਰ ਇਹੋ ਜਿਹੇ ਦੇ ਵਿੱਚ ਪ੍ਰਦਰਸ਼ਨ ਕਰਨਾ ਕਿਤੇ ਨਾ ਕਿਤੇ ਜਿਹੜਾ ਇਹਨਾਂ ਦਾ ਕਹਿਣਾ ਕਿ ਸਾਡੀ ਮਜਬੂਰੀ ਹੈ, ਕਿਉਂਕਿ ਜਿਹੜਾ ਇਹਨਾਂ ਦੀ ਭਰਤੀ ਹੈ ਦੋ ਹਜ਼ਾਰ ਪੀਟੀਆਈ ਉਹਦੇ ਪੋਰਟਲ ਨੂੰ ਜਾਰੀ ਕਰਵਾਉਣ ਦੇ ਲਈ ਜਿਹੜਾ ਇਹ ਸੰਘਰਸ਼ ਕਰ ਰਹੇ ਨੇ। ਪਰ ਹੁਣ ਇੱਥੇ ਦੇਖਣਾ ਬਣਦਾ ਕਿ ਇੱਕ ਪਾਸੇ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲ ਚੁੱਕੀਆਂ ਨੇ, ਪਰ ਫਿਰ ਇਹ ਜਿਹੜੇ ਨੌਜਵਾਨ ਨੇ ਇਹ ਕਿਹੜੀ ਲਿਸਟ ਦੇ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈਗਾ ਕਿ ਬਕਾਇਦਾ ਭਰਤੀ ਹੈ ਜਿਹੜੀ ਉਹਦਾ ਐਲਾਨ ਹੋ ਚੁੱਕਿਆ ਹੈਗਾ, ਪੋਰਟਲ ਜਿਹੜਾ ਜਾਰੀ ਕਰਵਾਉਣ ਦੇ ਲਈ ਉਹਨਾਂ ਨੂੰ ਟੈਂਕੀਆਂ ਤੇ ਚੜ੍ਹਨਾ ਪੈ ਰਿਹਾ। ਹੁਣ ਇਹ ਸਵਾਲ ਖੜਾ ਹੁੰਦਾ ਹੈਗਾ ਕਿ ਜੇਕਰ ਹੁਣ ਵੀ ਨੌਜਵਾਨ ਟੈਂਕੀਆਂ ਦੇ ਉੱਪਰ ਚੜ੍ਹ ਕੇ ਆਪਣੇ ਪੋਰਟਲ ਜਾਰੀ ਕਰਵਾਉਂਦੇ ਨੇ ਨੌਕਰੀਆਂ ਦੇ, ਤਾਂ ਫਿਰ ਸਰਕਾਰ ਦੇ ਜਿਹੜੇ ਦਾਅਵੇ ਨੇਗੇ ਉਹ ਕਿਹੜੇ ਪਾਸੇ ਨੂੰ ਜਾ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।